ਸ਼੍ਰੀ ਵਾਹਿਗੁਰੂ ਸਾਹਿਬ ਜੀ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਾਵੈ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਾਵੇ ਰਹਾਉ ਜੋ ਕਿਛ ਕਰੇ ਸੋ ਆਪੇ Swami ਹਰੇ ਆਪੇ ਕਾਜ ਕਮਾਵੇ ਤੇ ਹੀ ਮਗਦੇਵੈ ਸੁਆਮੀ ਹਰਿ ਆਪੇ ਬੋਲ ਬੁਲਾਵੈ ਹਰਿ ਆਪੇ ਪੰਜ ਤਤ ਵਿਸਥਾਰ ਵਿਚ ਟਾਟੂ ਪੰਜ ਆਪ ਤਾਵੈ ਜਨ ਨਾਨਕ ਸਤਗੁਰ ਮਿਲਿ ਆਪੇ ਅਰੇ ਆਪੇ ਝਗਰ ਚੁਕਾਵੇ ਅਰੇ ਆਪੇ ਪੰਜ ਤਤ ਵਿਸਥਾਰ ਬਿਦਤਾਤੂ ਪੰਜ ਆਪ ਤੋ ਪਾਵੇ ਜਨਾਨ ਕੋ ਸਤਗੁਰ ਮੇਲ ਆਪੇ ਅਰੇ ਆਪੇ ਝਗਰ ਚੁਕਾਵੇ ਕਲਸਾ ਸ਼੍ਰੀ ਵਾਹਿਗੁਰੂ ਜੀ ਕੀ ਖਾਤੇ